chandigarh ਦੇ ਸੁਖਨਾ ਲੇਕ ਦਾ ਪਾਣੀ ਪੱਧਰ ਸਵੇਰੇ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਪਰ ਪਹੁੰਚ ਗਿਆ। ਇਸ ਤੋਂ ਬਾਅਦ ਵਿਭਾਗੀ ਕਰਮਚਾਰੀ ਨੇ ਦੋਵੇਂ flood ਗੇਟ ਖੋਲ੍ਹ ਦਿੱਤੇ। ਇਸ ਕਰਕੇ ਲੋਕ ਪਾਣੀ ਨੇੜਲੇ ਪਿੰਡ ਕਿਸ਼ਨਗੜ੍ਹ ਦੇ ਵਿੱਚ ਵੜ ਗਿਆ ਤੇ ਕਈ ਘਰਾਂ ਤੱਕ ਪਹੁੰਚ ਗਿਆ। ਗਲੀਆਂ ਦੇ ਵਿੱਚ ਲਗਭਗ 4 ਫੁੱਟ ਤੱਕ ਪਾਣੀ ਚੜ੍ਹ ਗਿਆ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚਿਆ ਤਾਂ ਲੋਕ ਕੈਦ ਹੋ ਗਏ ਨੇ। ਕਿਸ਼ਨਗੜ੍ਹ ਨੂੰ ਜਾਣ ਵਾਲੇ ਰਾਹ ਤੇ ਵੀ ਪਾਣੀ ਵਹਿਣ ਲੱਗਿਆ। ਇਹਤਿਆਤ ਵਜੋਂ ਰਸਤਾ ਪੁਲਿਸ ਕਰਮਚਾਰੀ ਲਗਾ ਕੇ ਬੰਦ ਕਰ ਦਿੱਤਾ ਗਿਆ। ਦੋਵੇਂ ਪਾਸਿਓਂ ਵਾਹਨਾਂ ਦੀਆਂ ਕਤਾਰਾਂ ਲੱਗ ਗਈਆਂ। ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਅਚਾਨਕ ਇੰਨਾ ਪਾਣੀ ਆਉਣ ਨਾਲ ਲੋਕ ਹੈਰਾਨ ਹੋ ਗਏ। ਉਹਨਾਂ ਨੇ ਤੁਰੰਤ ਪਿੰਡ ਦੇ ਲੋਕਾਂ ਨੂੰ ਸੂਚਿਤ ਕੀਤਾ ਤੇ ਆਪਣਾ ਕੀਮਤੀ ਸਮਾਨ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਣ ਦੀ ਗੱਲ ਕੀਤੀ ਤਾਂ ਜੋ ਨੁਕਸਾਨ ਨਾ ਹੋਵੇ। ਉਹਨਾਂ ਕਿਹਾ ਕਿ ਪਾਣੀ ਲੱਕ ਤੱਕ ਆ ਚੁੱਕਿਆ, ਛੋਟੇ ਬੱਚੇ ਪਾਣੀ 'ਚ ਨਹੀਂ ਜਾ ਸਕਦੇ, ਇਸ ਲਈ ਉਹਨਾਂ ਨੂੰ ਘਰਾਂ ਦੇ ਅੰਦਰ ਹੀ ਕੈਦ ਕੀਤਾ ਜਾ ਰਿਹਾ। 24 ਘੰਟਿਆਂ ਬਾਅਦ ਲਗਭਗ 5:45 ਵਜੇ ਪਾਣੀ ਦਾ ਪੱਧਰ ਘਟਿਆ ਤਾਂ ਪ੍ਰਸ਼ਾਸਨ ਨੇ ਦੋਵੇਂ flood ਗੇਟ ਬੰਦ ਕਰ ਦਿੱਤੇ। ਪਿੰਡ ਦੇ ਵਿੱਚ ਪਾਣੀ ਵੀ ਘਟਣ ਲੱਗਾ, ਜਿਸ ਨਾਲ ਲੋਕਾਂ ਨੇ ਰਾਹਤ ਦਾ ਸਾਹ ਲਿਆ। ਸੁਖਨਾ ਲੇਕ 'ਚ ਜੇ ਪਾਣੀ ਛੱਡਿਆ ਗਿਆ, ਉਹ ਅੱਗੇ ਜਾ ਕੇ ਘੱਗਰ ਨਦੀ ਦੇ ਵਿੱਚ ਮਿਲ ਜਾਵੇਗਾ, ਪਰ ਪਾਣੀ ਦਾ ਫਲੋ ਬਹੁਤ ਤੇਜ਼ ਹੋਣ ਨਾਲ ਪਿੰਡ ਦੇ ਲੋਕਾਂ ਨੂੰ ਦੂਰ ਰੱਖਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੇਕ ਦਾ ਪਾਣੀ ਦਾ ਪੱਧਰ 1162 ਫੁੱਟ ਹੁੰਦਾ ਹੈ, ਪਰ ਹਿਮਾਚਲ 'ਚ ਲਗਾਤਾਰ ਮੀਂਹ ਕਾਰਨ ਪਾਣੀ ਵੱਧ ਗਿਆ। ਇਸ ਤੋਂ ਪਹਿਲਾਂ ਵੀ ਤਿੰਨ ਵਾਰ flood ਗੇਟ ਖੋਲ੍ਹੇ ਜਾ ਚੁੱਕੇ ਨੇ। ਕਿਸ਼ਨਗੜ੍ਹ ਪਿੰਡ ਦੇ ਵਿੱਚ ਹਾਲਾਤ ਇੰਨੇ ਵਿਗੜ ਗਏ ਕਿ ਘਰਾਂ ਦੇ ਬਾਹਰ ਖੜ੍ਹੀਆਂ ਗੱਡੀਆਂ ਪਾਣੀ ਵਿੱਚ ਡੁੱਬ ਗਈਆਂ। ਸੜਕ ਤੇ ਖੜ੍ਹਾ ਪਾਣੀ ਇੰਨਾ ਵੱਧ ਗਿਆ ਕਿ ਲੋਕ ਆਪਣੀਆਂ ਬਾਈਕਾਂ ਵੀ ਵੱਡੀ ਮੁਸ਼ਕਲ ਦੇ ਨਾਲ ਬਾਹਰ ਕੱਢ ਨੇ, ਕਿਉਂਕਿ ਪਾਣੀ ਲੱਕ ਤੱਕ ਪਹੁੰਚ ਗਿਆ। ਇਸ ਦੇ ਬਾਵਜੂਦ ਲੋਕ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। chandigarh ਦੇ ਸੁਖਨਾ ਲੇਕ ਦਾ ਪਾਣੀ ਪੱਧਰ ਸਵੇਰੇ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਪਰ ਪਹੁੰਚ ਗਿਆ। ਇਸ ਤੋਂ ਬਾਅਦ ਵਿਭਾਗੀ ਕਰਮਚਾਰੀ ਨੇ ਦੋਵੇਂ flood ਗੇਟ ਖੋਲ੍ਹ ਦਿੱਤੇ। ਇਸ ਕਰਕੇ ਲੋਕ ਪਾਣੀ ਨੇੜਲੇ ਪਿੰਡ ਕਿਸ਼ਨਗੜ੍ਹ ਦੇ ਵਿੱਚ ਵੜ ਗਿਆ ਤੇ ਕਈ ਘਰਾਂ ਤੱਕ ਪਹੁੰਚ ਗਿਆ। ਗਲੀਆਂ ਦੇ ਵਿੱਚ ਲਗਭਗ 4 ਫੁੱਟ ਤੱਕ ਪਾਣੀ ਚੜ੍ਹ ਗਿਆ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚਿਆ ਤਾਂ ਲੋਕ ਕੈਦ ਹੋ ਗਏ ਨੇ। ਕਿਸ਼ਨਗੜ੍ਹ ਨੂੰ ਜਾਣ ਵਾਲੇ ਰਾਹ ਤੇ ਵੀ ਪਾਣੀ ਵਹਿਣ ਲੱਗਿਆ। ਇਹਤਿਆਤ ਵਜੋਂ ਰਸਤਾ ਪੁਲਿਸ ਕਰਮਚਾਰੀ ਲਗਾ ਕੇ ਬੰਦ ਕਰ ਦਿੱਤਾ ਗਿਆ। ਦੋਵੇਂ ਪਾਸਿਓਂ ਵਾਹਨਾਂ ਦੀਆਂ ਕਤਾਰਾਂ ਲੱਗ ਗਈਆਂ। ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਅਚਾਨਕ ਇੰਨਾ ਪਾਣੀ ਆਉਣ ਨਾਲ ਲੋਕ ਹੈਰਾਨ ਹੋ ਗਏ। ਉਹਨਾਂ ਨੇ ਤੁਰੰਤ ਪਿੰਡ ਦੇ ਲੋਕਾਂ ਨੂੰ ਸੂਚਿਤ ਕੀਤਾ ਤੇ ਆਪਣਾ ਕੀਮਤੀ ਸਮਾਨ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਣ ਦੀ ਗੱਲ ਕੀਤੀ ਤਾਂ ਜੋ ਨੁਕਸਾਨ ਨਾ ਹੋਵੇ। ਉਹਨਾਂ ਕਿਹਾ ਕਿ ਪਾਣੀ ਲੱਕ ਤੱਕ ਆ ਚੁੱਕਿਆ, ਛੋਟੇ ਬੱਚੇ ਪਾਣੀ 'ਚ ਨਹੀਂ ਜਾ ਸਕਦੇ, ਇਸ ਲਈ ਉਹਨਾਂ ਨੂੰ ਘਰਾਂ ਦੇ ਅੰਦਰ ਹੀ ਕੈਦ ਕੀਤਾ ਜਾ ਰਿਹਾ। 24 ਘੰਟਿਆਂ ਬਾਅਦ ਲਗਭਗ 5:45 ਵਜੇ ਪਾਣੀ ਦਾ ਪੱਧਰ ਘਟਿਆ ਤਾਂ ਪ੍ਰਸ਼ਾਸਨ ਨੇ ਦੋਵੇਂ flood ਗੇਟ ਬੰਦ ਕਰ ਦਿੱਤੇ। ਪਿੰਡ ਦੇ ਵਿੱਚ ਪਾਣੀ ਵੀ ਘਟਣ ਲੱਗਾ, ਜਿਸ ਨਾਲ ਲੋਕਾਂ ਨੇ ਰਾਹਤ ਦਾ ਸਾਹ ਲਿਆ। ਸੁਖਨਾ ਲੇਕ 'ਚ ਜੇ ਪਾਣੀ ਛੱਡਿਆ ਗਿਆ, ਉਹ ਅੱਗੇ ਜਾ ਕੇ ਘੱਗਰ ਨਦੀ ਦੇ ਵਿੱਚ ਮਿਲ ਜਾਵੇਗਾ, ਪਰ ਪਾਣੀ ਦਾ ਫਲੋ ਬਹੁਤ ਤੇਜ਼ ਹੋਣ ਨਾਲ ਪਿੰਡ ਦੇ ਲੋਕਾਂ ਨੂੰ ਦੂਰ ਰੱਖਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੇਕ ਦਾ ਪਾਣੀ ਦਾ ਪੱਧਰ 1162 ਫੁੱਟ ਹੁੰਦਾ ਹੈ, ਪਰ ਹਿਮਾਚਲ 'ਚ ਲਗਾਤਾਰ ਮੀਂਹ ਕਾਰਨ ਪਾਣੀ ਵੱਧ ਗਿਆ। ਇਸ ਤੋਂ ਪਹਿਲਾਂ ਵੀ ਤਿੰਨ ਵਾਰ flood ਗੇਟ ਖੋਲ੍ਹੇ ਜਾ ਚੁੱਕੇ ਨੇ। ਕਿਸ਼ਨਗੜ੍ਹ ਪਿੰਡ ਦੇ ਵਿੱਚ ਹਾਲਾਤ ਇੰਨੇ ਵਿਗੜ ਗਏ ਕਿ ਘਰਾਂ ਦੇ ਬਾਹਰ ਖੜ੍ਹੀਆਂ ਗੱਡੀਆਂ ਪਾਣੀ ਵਿੱਚ ਡੁੱਬ ਗਈਆਂ। ਸੜਕ ਤੇ ਖੜ੍ਹਾ ਪਾਣੀ ਇੰਨਾ ਵੱਧ ਗਿਆ ਕਿ ਲੋਕ ਆਪਣੀਆਂ ਬਾਈਕਾਂ ਵੀ ਵੱਡੀ ਮੁਸ਼ਕਲ ਦੇ ਨਾਲ ਬਾਹਰ ਕੱਢ ਨੇ, ਕਿਉਂਕਿ ਪਾਣੀ ਲੱਕ ਤੱਕ ਪਹੁੰਚ ਗਿਆ। ਇਸ ਦੇ ਬਾਵਜੂਦ ਲੋਕ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਵੀ ਕਰ ਰਹੇ ਨੇ।